ਭਾਰਤ ਦੀ ਹੀ ਆ ਯਾਤਰਾ ਹੈ ਸਾਹਿਬ, ਤੇ ਆ ਯਾਤਰਾ ਅੱਜ ਚਾਲੂ ਨਹੀਂ ਹੋਈ, ਆ ਯਾਤਰਾ ਦੋ ਹਜ਼ਾਰ ਚੌਦਾਂ ਦੀ ਚੱਲ ਰਹੀ ਹੈ ਸਾਹਿਬ। ਮੋਦੀ ਜੀ ਦਾ, ਬੀਜੇਪੀ ਦਾ ਇੱਕੋ ਹੀ ਏਜੰਡਾ ਹੈ, ਡਿਵੈਲਪਮੈਂਟ ਦੇ ਨਾਂ ਤੇ ਵੋਟਾਂ ਲੈਣ ਦੀਆਂ ਇੱਕ ਯੋਜਨਾ ਹੈ, ਇੱਕ ਨੀਤੀ ਹੈ ਜਿਹਦੇ ਤਹਿਤ ਕੰਮ ਕਰਦੇ ਆ। ਲੋਕਾਂ ਨੇ ਇੱਕ ਮਹੀਨੇ ਇਲੈਕਸ਼ਨ ਤੋਂ ਪਹਿਲੇ ਸਰਕਾਰ ਦੀ ਕਾਰਗੁਜ਼ਾਰੀ ਤੇ ਵੋਟ ਨਹੀਂ ਪਾਉਂਦੇ। ਲੋਕ ਬੜੇ ਸਿਆਣੇ, ਗਰੀਬ ਹੋ ਸਕਦੇ ਹੈ, ਅਨਪੜ੍ਹ ਹੋ ਸਕਦੇ ਹੈ, ਪਰ ਸਮਝਦੇ ਹੈ ਡਿਵੈਲਪਮੈਂਟ ਕੌਣ ਕਰਵਾ ਸਕਦਾ ਹੈ, ਕਿਹਦੇ ਵਿੱਚ ਇਸ ਕਿਸਮ ਦੀ ਸੋਚ ਹੈ, ਕਿਹਦੀ ਨੀਤੀਆਂ ਡਿਵੈਲਪਮੈਂਟ ਦੀਆਂ। ਲੋਕਾਂ ਨੇ ਉਹਨੂੰ ਦੇਖ ਕੇ ਵੋਟਾਂ ਦੇਣੀ ਹੈ। ਤੇ ਆ ਡਿਵੈਲਪਮੈਂਟ ਦੀਆਂ ਲੋਕਾਂ ਕੋਲ ਜਿਹੜੇ ਲੋਕ ਵੰਚਿਤ ਰਹਿ ਗਏ, ਜਿਨ੍ਹਾਂ ਤਾਈਂ ਨਹੀਂ ਪਹੁੰਚਿਆ ਇਹਨਾਂ ਸਕੀਮਸ ਦਾ ਫਾਇਦਾ, ਉਹਨਾਂ ਨੂੰ ਜਾਗਰੂਕ ਕਰਨਾ ਵੀ ਹੈ ਜਿਹੜੀ ਸਕੀਮਸ ਹੈ ਤੁਹਾਡੇ ਵਾਸਤੇ ਬਣਾਈ ਹੈ, ਆ ਕੋਈ ਦਿਖਾਵੇ ਵਾਸਤੇ ਨਹੀਂ ਬਣੀਆਂ, ਆ ਕੇ ਇਹਦਾ ਫਾਇਦਾ ਲਓ। ਉਸ 'ਚ ਮੈਂ ਸਮਝਦਾ ਵੀ ਸਾਡੇ ਲੋਕਾਂ ਦੀ, ਲੀਡਰ ਸਾਹਿਬਾਨ ਦੀ, ਸਾਡੇ ਪਾਰਟੀ ਕਾਰਜਕਰਤਾਂ ਦੀ ਹੈ ਵੀ ਉਸ 'ਚ ਜਿਹੜੀ ਘਾਟ ਹੈ ਲੋਕਾਂ ਨੂੰ ਅਵੇਅਰ ਹੋਰ ਕਰਵਾ ਸਕੀਏ, ਉਹਨਾਂ ਨੂੰ ਜੋੜ ਕੇ।
ਕਿੰਨਾ ਰਿਸਪੌਂਸ ਹੈ? ਮਹੀਨਾ ਹੋਣ ਲੱਗਾ ਆਲਮੋਸਟ ਯਾਤਰਾ ਸ਼ੁਰੂ ਹੋਈ।
ਕੰਮ ਚੱਲ ਰਿਹਾ ਜੀ, ਹਰੇਕ ਪਿੰਡ 'ਚ ਜਾਵਾਂਗੇ, ਕੋਸ਼ਿਸ਼ ਹੋ ਰਹੀ ਹੈ। ਇਸੇ ਕਰਕੇ ਲੋਕ ਅੱਗੇ ਆਉਣ, ਲੋਕਾਂ ਨੂੰ ਪਤਾ ਲੱਗੇ ਵੀ ਇਹ ਸਕੀਮਸ ਹੈਗੀਆਂ। ਇਹ ਅੱਜ ਹੀ ਨਹੀਂ, ਦੁਬਾਰਾ ਫੇਰ ਆ ਕੇ ਵੈਨਸ ਆਉਣਗੀਆਂ, ਦੁਬਾਰਾ ਫੇਰ ਆਫੀਸਰ ਸਾਹਿਬਾਨ ਨੂੰ।
ਸਮਗੌਲੀ ਰਿਮੋਟ ਏਰੀਆ ਕਿਵੇਂ ਲੱਗ ਰਿਹਾ ਤੁਹਾਨੂੰ ਆਪ?
ਦੇਖੋ, ਰਿਮੋਟ ਏਰੀਆ ਪੰਜਾਬ ਅਦਰਵਾਈਜ਼ ਵੀ ਰਿਮੋਟ ਹੈ ਸਭ, ਕਿਉਂਕਿ ਜਿਹੜੀ ਲੋਕਲ ਮੌਜੂਦਾ ਸਰਕਾਰ ਹੈ ਪੰਜਾਬ ਦੀ, ਉਹਦਾ ਰਵੱਈਆ ਕੋਈ ਬਾਹਲਾ ਹੁੰਗਾਰਾ ਦੇਣ ਵਾਲਾ ਨਹੀਂ। ਉਹ ਜਾਣਬੁੱਝ ਕੇ ਅਫਸਰਾਂ ਨੂੰ ਗਾਂਹ ਪਿਛਾਂਹ ਕਰੀ ਜਾਂਦੇ, ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਕੇਂਦਰ ਦੀ ਸਕੀਮਾਂ ਦੇ ਅੰਦਰ ਲੱਤ ਫਸਾਈ ਜਾਂਦੇ ਆ। ਆਹ ਰਾਜਨੀਤੀ ਤੋਂ ਉੱਤੇ ਉੱਠ ਕੇ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਵੀ ਇਹ ਸਾਰਿਆਂ ਵਾਸਤੇ ਹੈ, ਸਾਰਿਆਂ ਨੂੰ, ਹਰੇਕ ਬੰਦੇ ਨੂੰ ਮਿਲਣਾ ਚਾਹੀਦਾ, ਚਾਹੇ ਕਿਸੇ ਪਾਰਟੀ ਦਾ। ਗਰੀਬ ਗਰੀਬ ਹੈ ਸਭ, ਉਹਦੀ ਪਾਰਟੀ ਬਾਅਦ ਚ ਹੁੰਦੀ ਹੈ, ਗਰੀਬੀ ਦੂਰ ਕਰਨ ਦਾ ਯਤਨ ਹੈ, ਉਹਦੇ 'ਚ ਅਸੀਂ ਸਾਰੇ ਲੱਗੇ।
ਸਰ, ਪੰਜਾਬ ਦੇ ਪੈਸੇ ਰੋਕੇ ਜਾ ਰਹੇ ਨੇ ਕੇਂਦਰ।
जाखड़ साहब, राम मंदिर प्रतिष्ठा कार्यक्रम को लेकर बीजेपी ने तैयारी करी है, कैसे लोगों को
लोगों की तैयारी है साहब, ये पार्टियों की तैयारी नहीं, ये भावनात्मक मुद्दे हैं, ये पार्टियां नहीं करती, लोग अपने।
Subscribe to One India channel and never miss an update.